7 ਜਨਵਰੀ ਨੂੰ ਬਠਿੰਡਾ ਦੇ ਵਿੱਚ ਇੱਕ ਰੈਲੀ ਰੱਖੀ ਗਈ ਨਵਜੋਤ ਸਿੱਧੂ ਵੱਲੋਂ। ਇਸ ਰੈਲੀ ਦਾ ਨਾਮ ਰੱਖਿਆ ਗਿਆ ਲੋਕ ਮਿਲਣੀ। ਇਸ ਰੈਲੀ ਦਾ ਜਦੋਂ ਪੋਸਟਰ ਰਿਲੀਜ਼ ਕੀਤਾ ਗਿਆ ਤਾਂ ਉਹਦੇ ਵਿੱਚ ਪੰਜਾਬ ਦੇ ਜਿਹੜੇ ਲੀਡਰਸ ਆ, ਉਹਨਾਂ ਦੀ ਫੋਟੋ ਉਸ ਪੋਸਟਰ 'ਚ ਸ਼ਾਮਲ ਨਹੀਂ ਕੀਤੀ ਗਈ। ਹਾਲਾਂਕਿ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਹੋਣਾ ਦੀ ਫੋਟੋ ਜ਼ਰੂਰ ਹੈ, ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਫੋਟੋ ਹੈ, ਰਾਹੁਲ ਗਾਂਧੀ ਹੋਣਾ ਦੀ ਫੋਟੋ ਹੈ, ਪ੍ਰਿਯੰਕਾ ਗਾਂਧੀ ਦੀ ਫੋਟੋ ਹੈ, ਪਰ ਪੰਜਾਬ ਦੇ ਜਿਹੜੇ ਲੀਡਰਸ ਆ, ਖਾਸ ਕਰਕੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ, ਉਹਨਾਂ ਦੀ ਜਿਹੜੀ ਫੋਟੋ ਉਹ ਵੀ ਨਹੀਂ ਉਹ 'ਚ। ਸੁਖਜਿੰਦਰ ਰੰਧਾਵਾ, ਉਹਨਾਂ ਦੀ ਵੀ ਫੋਟੋ ਉਹਦੇ ਵਿੱਚ ਨਹੀਂ ਆ। ਔਰ ਫੋਟੋ ਦੇ ਵਿੱਚ ਬਠਿੰਡਾ ਦੇ ਦੋ ਲੀਡਰਸ, ਜਿਨ੍ਹਾਂ ਵਿੱਚੋਂ ਹਰਵਿੰਦਰ ਸਿੰਘ ਲਾਡੀ ਹੋਣੀ ਵੀ ਨੇ, ਜਿਨ੍ਹਾਂ ਨੇ ਇਲੈਕਸ਼ਨ ਵੀ ਲੜੇ ਸੀਗੇ ਬਠਿੰਡਾ ਤੋਂ, ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹ ਗੱਲ ਆਖੀ ਸੀਗੀ, ਹਾਲਾਂ ਉਹਨਾਂ ਨਾਮ ਨਹੀਂ ਲਿਆ ਸੀਗਾ ਨਵਜੋਤ ਸਿੱਧੂ ਹੋਣਾ ਦਾ, ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਵੀ ਜਿਹੜਾ ਬੰਦਾ ਵੀ ਆਪਣੀ ਨਿੱਜੀ ਰਾਏ ਰੱਖਦਾ ਨਾ, ਉਹ ਪਾਰਟੀ ਚੋਂ ਜਿਹੜਾ ਬਾਹਰ ਚਲਾ ਜਾਵੇ। ਕਿਉਂਕਿ ਜਦੋਂ ਮਹਿਰਾਜ ਦੇ ਵਿੱਚ ਨਵਜੋਤ ਸਿੱਧੂ ਨੇ ਇਸੇ ਤਰ੍ਹਾਂ ਇੱਕ ਰੈਲੀ ਰੱਖੀ, ਉਸ ਤੋਂ ਬਾਅਦ ਪ੍ਰਤਾਪ ਬਾਜਵਾ ਜਿਹੜੇ ਲੀਡਰ ਆਫ ਆਪੋਜੀਸ਼ਨ ਹੈ, ਉਹਨਾਂ ਨੇ ਜਿਹੜਾ ਇਹਦਾ ਵਿਰੋਧ ਕੀਤਾ ਸੀਗਾ। ਉਹਨਾਂ ਨੇ ਟਿੱਪਣੀ ਵੀ ਕੀਤੀ ਸੀ ਵੀ ਆਪਣੀਆਂ ਵੱਖੋ ਵੱਖਰੀਆਂ ਸਟੇਜਾਂ ਨਾ ਲਗਾਓ, ਆਪਣੇ ਅਖਾੜੇ ਵੱਖਰੇ ਨਾ ਸਜਾਓ। ਕਾਂਗਰਸ ਜਿਹੜੀ ਹੈ ਉਹ 78 ਤੋਂ 18 ਤੇ ਇਸੇ ਦੇ ਚਲਦਿਆਂ ਆ ਗਈ ਹੈ। ਹੁਣ ਜਦੋਂ ਸਿੱਧੂ ਹੋਣਾ ਨੇ ਇਹ ਪੋਸਟਰ ਰਿਲੀਜ਼ ਕੀਤਾ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਹੋਣਾ ਦੀ ਫੋਟੋ ਉਹਦੇ ਵਿੱਚ ਨਹੀਂ ਹੈ। ਸੁਖਜਿੰਦਰ ਰੰਧਾਵਾ ਵੀ ਖੁੱਲ੍ਹ ਕੇ ਬੋਲਦੇ ਨੇ ਕਿ ਸਿੱਧੂ ਹੋਣਾ ਕਰਕੇ ਜਿਹੜਾ ਵਾ ਉਹ ਪਾਰਟੀ ਦਾ ਨੁਕਸਾਨ ਹੋਇਆ, ਕਿਉਂਕਿ ਇਹ ਆਪਣਾ ਵੱਖਰਾ ਹੀ ਰੈਲੀਆਂ ਕਰਦੇ ਨੇ, ਵੱਖਰੀ ਸਟੇਜ ਲਗਾਉਂਦੇ ਨੇ, ਮਤਲਬ ਆਪਣੇ ਢੰਗ ਦੇ ਨਾਲ ਇਹਨਾਂ ਦਾ ਜਿਹੜਾ ਸਟਾਈਲ ਆ ਉਹ ਕੰਮ ਕਰਨ ਦਾ ਇਹਨਾਂ ਦਾ ਵੱਖਰਾ ਹੀ ਆ, ਇਹ ਪਾਰਟੀ ਦੇ ਨਾਲ ਰਲ ਕੇ ਨਹੀਂ ਚੱਲਦੇ। ਹੁਣ ਇੱਕ ਵਾਰ ਫੇਰ 7 ਜਨਵਰੀ ਨੂੰ ਜਦੋਂ ਇਹ ਰੈਲੀ ਹੋਣ ਜਾ ਰਹੀ ਹੈ, ਜਿੱਥੇ ਸਿੱਧੂ ਜਿਹੜੇ ਆ ਉਹ ਲੋਕ ਮਿਲਣੀ ਇਹਦਾ ਨਾਮ ਰੱਖਿਆ ਗਿਆ, ਉਹ ਲੋਕਾਂ ਨਾਲ ਗੱਲ ਕਰਨਗੇ, ਪ੍ਰਚਾਰ ਕਰਨਗੇ, ਤਕਰੀਰ ਕਰਨਗੇ, ਤਾਂ ਇੱਕ ਵਾਰ ਫੇਰ ਤੋਂ ਪੰਜਾਬ ਕਾਂਗਰਸ ਦੇ ਵਿੱਚ ਜਿਹੜਾ ਉਹ ਵਿਰੋਧ ਦੇਖਣ ਨੂੰ ਮਿਲੇਗਾ, ਕਿਉਂਕਿ ਇਹਨਾਂ ਨੂੰ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਹੈ, ਹਾਲਾਂਕਿ ਹੈ ਤਾਂ ਨਵਜੋਤ ਸਿੱਧੂ ਵੀ ਸੀਨੀਅਰ ਨੇ, ਪਰ ਨਵਜੋਤ ਸਿੱਧੂ ਦਾ ਵਿਰੋਧ ਬਹੁਤ ਹੁੰਦਾ। ਪਰ ਹੁਣ ਜਦੋਂ 7 ਜਨਵਰੀ ਨੂੰ ਇਹ ਰੈਲੀ ਜਿਹੜੀ ਬਠਿੰਡਾ ਦੇ ਵਿੱਚ ਹੋਣੀ ਆ, ਉਹਦੇ ਵਿੱਚ ਜਦੋਂ ਤਕਰੀਰ ਹੋਏਗੀ ਤਾਂ ਸਿੱਧੂ ਜਿਹੜੇ ਆ ਉਹ ਕਿਹਦਾ ਪ੍ਰਚਾਰ ਕਰਨਗੇ? ਭਾਵ ਕਿ ਉਹ ਕਾਂਗਰਸ ਪਾਰਟੀ ਜਿਹੜੀ ਹੈ ਉਹਦੇ ਬਾਰੇ ਦੱਸਣਗੇ ਜਾਂ ਕਿਸੇ ਲੀਡਰ ਦੇ ਹਵਾਲੇ ਨਾਲ ਦੱਸਣਗੇ? ਕਿਉਂਕਿ ਪੰਜਾਬ ਦੇ ਤਕਰੀਬਨ ਜਿੰਨੇ ਵੱਡੇ ਲੀਡਰਸ ਆ ਕਾਂਗਰਸ ਪਾਰਟੀ ਦੇ, ਉਹ ਸਿੱਧੂ ਦੇ ਨਾਲ ਇਤਫਾਕ ਨਹੀਂ ਰੱਖਦੇ, ਉਹ ਇਹਨਾਂ ਦੀ ਰਾਏ ਦੇ ਵਿੱਚ ਹਾਂ 'ਚ ਹਾਂ ਨਹੀਂ ਮਿਲਾਉਂਦੇ। ਉਹਨਾਂ ਦਾ ਇਹੋ ਕਹਿਣਾ ਕਿ ਸਿੱਧੂ ਜਿਹੜੇ ਆ ਇਹ ਬਿਨਾਂ ਰਾਏ ਤੋਂ, ਬਿਨਾਂ ਮਸ਼ਵਰੇ ਤੋਂ ਜਿਹੜਾ ਕੋਈ ਵੀ ਕੰਮ, ਕੋਈ ਵੀ ਬਿਆਨ ਜਿਹੜਾ ਉਹ ਜਾਰੀ ਕਰ ਦਿੰਦੇ ਆ, ਕਿਤੇ ਵੀ ਇਹ ਰੈਲੀ ਕਰ ਲੈਂਦੇ ਆ, ਜਿਸ ਦੇ ਚੱਲਦਿਆਂ ਕਾਂਗਰਸ ਨੂੰ ਨੁਕਸਾਨ ਹੁੰਦਾ। ਹੁਣ ਉਧਰੋਂ 2024 ਦੀਆਂ ਇਲੈਕਸ਼ਨਸ ਆ ਰਹੀਆਂ ਨੇ, ਲਗਭਗ ਅਪ੍ਰੈਲ ਜਾਂ ਮਈ ਦੇ ਵਿੱਚ ਜਿਹੜੀਆਂ ਇਸੇ ਸਾਲ 2024 ਦੇ ਵਿੱਚ ਇਹ ਇਲੈਕਸ਼ਨਸ ਜਿਹੜੀਆਂ ਹੋ ਜਾਣੀਆਂ।
ਔਰ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਚੋਣਾਂ ਆਉਂਦੀਆਂ ਨੇ ਤਾਂ ਕਾਂਗਰਸ ਦੇ ਜਿਹੜੇ ਦੋ ਗੁੱਟ ਸਾਹਮਣੇ ਜ਼ਰੂਰ ਆਉਂਦੇ ਨੇ, ਦੋ ਧੜੇ ਆਪੇ ਹੀ ਬਣ ਜਾਂਦੇ ਆ ਕਾਂਗਰਸ ਦੇ। ਹੁਣ ਜਿੱਥੇ 2024 ਦੀਆਂ ਇਲੈਕਸ਼ਨਾਂ, ਇੱਕ ਪਾਸੇ aam aadmi party ਨਾਲ ਗੱਠਜੋੜ, ਜਿਹੜੇ ਪ੍ਰਤਾਪ ਬਾਜਵਾ ਤੇ ਸੁਖਜਿੰਦਰ ਰੰਧਾਵਾ ਨੇ ਉਹ ਇਹਦਾ ਵਿਰੋਧ ਕਰਦੇ ਆ, ਤੇ ਨਵਜੋਤ ਸਿੱਧੂ ਇਹ ਕਹਿੰਦੇ ਵੀ ਜੋ ਪਾਰਟੀ ਫੈਸਲਾ ਕਰੇਗੀ ਉਹ ਸਾਰਿਆਂ ਨੂੰ ਮਨਜ਼ੂਰ ਹੋਣਾ ਚਾਹੀਦਾ, ਪਾਰਟੀ ਦੀ ਹਾਈ ਕਮਾਨ ਨੇ ਕੁਝ ਸੋਚ ਸਮਝ ਕੇ ਹੀ ਫੈਸਲਾ ਕੀਤਾ ਹੋਊਗਾ। ਔਰ ਰਾਜਾ ਵੜਿੰਗ ਇਹ ਗੱਲ ਆਖ ਚੁੱਕੇ ਆ ਵੀ ਜੇ ਕਿਸੇ ਬੰਦੇ ਨੇ ਆਪਣੀ ਨਿੱਜੀ ਰਾਏ ਦੇਣੀ ਆ ਤਾਂ ਉਹ ਪਾਰਟੀ ਛੱਡ ਦੇਵੇ। ਹੁਣ ਬਠਿੰਡਾ ਦੇ ਵਿੱਚ ਹੀ ਇਹ ਰੈਲੀ ਆ। ਬਠਿੰਡਾ ਜਿਹੜਾ ਉੱਥੋਂ ਸਰਗਰਮ ਰਹਿੰਦੇ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣੀ ਵੀ, ਉਹਨਾਂ ਦੇ ਮਿਸਿਸ ਵੀ, ਅੰਮ੍ਰਿਤਾ ਵੜਿੰਗ ਜਿਹੜੇ ਉਹਨਾਂ ਦੇ ਧਰਮ ਪਤਨੀ ਨੇ, ਉਹ ਵੀ ਬੜੇ ਐਕਟਿਵ ਨੇ। ਜਿੱਥੇ ਹੁਣ 2024 ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਆ, ਸੀਟਾਂ ਦੀ ਵੰਡ ਜਿਹੜੀ ਆ ਉਹ ਹੋ ਜਾਏਗੀ। ਪਤਾ ਨਹੀਂ ਉਹ ਜਿਹੜਾ ਬਠਿੰਡਾ ਜਿਹੜੀ ਸੀਟ ਹੈ ਉਹ ਕਾਂਗਰਸ ਦੇ ਖਾਤੇ 'ਚ ਆਣੀ ਆ ਜਾਂ aam aadmi party ਦੇ ਖਾਤੇ 'ਚ ਆਣੀ ਆ। ਪਰ ਨਵਜੋਤ ਸਿੱਧੂ ਨੇ ਇੱਕ ਆਪਣੇ ਪੱਧਰ ਦੇ ਉੱਤੇ ਜਿਹੜੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਐਦਾਂ ਲੱਗਦਾ ਕਿ ਜਿੱਦਾਂ ਕਾਂਗਰਸ ਦੇ ਦੋ ਧੜੇ ਨੇ, ਇੱਕ ਧੜੇ ਨੂੰ ਲੀਡ ਕਰ ਰਹੇ ਨੇ ਰਾਜਾ ਵੜਿੰਗ ਔਰ ਦੂਸਰੇ ਧੜੇ ਨੂੰ ਜਿਹੜਾ ਲੀਡ ਕਰ ਰਹੇ ਨੇ ਨਵਜੋਤ ਸਿੱਧੂ, ਕਿਉਂਕਿ ਉਹਨਾਂ ਦੇ ਨਾਲ ਵੀ ਜਿਹੜੇ ਲੀਡਰਸ ਜਿਨ੍ਹਾਂ ਨੇ ਦੱਸਿਆ, ਹਰਵਿੰਦਰ ਸਿੰਘ ਲਾਡੀ ਜਿਵੇਂ, ਉਹਨਾਂ ਨੇ ਇਲੈਕਸ਼ਨ ਵੀ ਲੜੇ ਆ, ਉਹਨਾਂ ਨੇ ਪੋਸਟਰ ਰਿਲੀਜ਼ ਕੀਤਾ, ਉਹਨਾਂ ਦੀ ਪੋਸਟਰ ਤੇ ਫੋਟੋ ਹੈਗੀ ਆ, ਪਰ ਵੱਡੇ ਲੀਡਰਸ ਦੀ ਜਿਹੜੀ ਫੋਟੋ ਹੈ ਉਹ ਨਹੀਂ ਹੈ। ਹੁਣ 7 ਤਰੀਕ ਵਾਲੇ ਦਿਨ ਇਹ ਜਿਹੜਾ ਰੈਲੀ ਹੈ, ਇਸ ਤੋਂ ਬਾਅਦ ਜਿਹੜੇ ਵੱਡੇ ਲੀਡਰਸ ਕਾਂਗਰਸ ਦੇ ਆ ਉਹਨਾਂ ਦੇ ਜਦੋਂ ਰਿਐਕਸ਼ਨਸ ਆਉਣਗੇ, ਇਹ ਬੜਾ ਇੱਕ ਫੇਰ ਜਿਹੜਾ ਸਿਆਸੀ ਤੂਲ ਫੜੇਗਾ, ਕਿਉਂਕਿ ਲੀਡਰਸ ਜਿਹੜੇ ਆ ਉਹ ਪਹਿਲਾਂ ਹੀ, ਜਿਹੜੇ ਕਾਂਗਰਸ ਦੇ ਵੱਡੇ ਲੀਡਰ ਆ ਉਹ ਤਾਂ ਪਹਿਲਾਂ ਹੀ ਜਿਹੜਾ ਨਵਜੋਤ ਸਿੱਧੂ ਦੀ ਹਾਂ 'ਚ ਹਾਂ ਨਹੀਂ ਮਿਲਾਉਂਦੇ। ਔਰ ਨਵਜੋਤ ਸਿੱਧੂ ਨੇ ਮਹਿਰਾਜ ਤੋਂ ਬਾਅਦ ਬਠਿੰਡਾ ਦੇ ਵਿੱਚ ਇੱਕ ਹੋਰ ਰੈਲੀ ਰੱਖ ਲਈ ਆ। ਵੇਖਦੇ ਹਾਂ ਕਿ 7 ਤਰੀਕ ਜਦੋਂ ਇਹ ਰੈਲੀ ਹੋਏਗੀ, ਲੋਕ ਮਿਲਣੀ ਜਿਹਦਾ ਨਾਂ ਰੱਖਿਆ ਗਿਆ, ਇਹ ਤੋਂ ਬਾਅਦ ਕਾਂਗਰਸ ਦੇ ਵੱਡੇ ਲੀਡਰਸ ਜਿਹੜੇ ਆ ਉਹ ਆਪਣਾ ਕੀ ਰਿਐਕਸ਼ਨ ਦਿੰਦੇ ਆ, ਕੀ ਉਹ ਇਹ ਡਿਮਾਂਡ ਕਰਨਗੇ ਹਾਈ ਕਮਾਨ ਨੂੰ ਕਿ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਜਿਹੜਾ ਉਹ ਬਾਹਰ ਕੱਢਿਆ ਜਾਵੇ, ਕਿਉਂਕਿ ਸਿੱਧੂ ਨੇ ਇੱਕ ਵਾਰ ਫੇਰ ਤੋਂ ਜਿਹੜੀਆਂ ਆਪਣੇ ਤੌਰ ਦੇ ਉੱਤੇ ਪਾਰਟੀ ਦੀਆਂ ਗਤੀਵਿਧੀਆਂ ਸ਼ੁਰੂ ਕਰ ਦਿੱਤੀਆਂ ਬਿਨਾਂ ਕਿਸੇ ਦੀ ਸਲਾਹ ਮਸ਼ਵਰੇ ਨਾਲ।
Subscribe to One India channel and never miss an update.